ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ, ਪ੍ਰੈਸ ਦੇ ਵੀਰਾਂ ਦਾ, ਲੋਕਤੰਤਰ ਦੇ ਇਸ ਮਹਾਪਰਵ 'ਚ ਆਪਣਾ ਯੋਗਦਾਨ ਪਾਉਣ ਲਈ ਧੰਨਵਾਦ ਕਰਦਾ। ਮੈਂ ਅੱਜ ਬੜੇ ਹੀ ਇੰਪੋਰਟੈਂਟ ਇੱਕ ਵਿਸ਼ੇ ਦੇ ਉੱਪਰ ਤੁਹਾਡੇ ਨਾਲ ਅੱਜ ਗੱਲ ਸਾਂਝੀ ਕਰਨਾ ਚਾਹੁੰਦਾ। ਪੰਜਾਬ 'ਚ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀਆਂ ਦਾ ਜਿਹੜਾ ਚੁਣਾਵ ਆ, ਉਹ ਹੋਣ ਜਾ ਰਿਹਾ। ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਸਿੱਧੇ ਤਰੀਕੇ ਦੇ ਨਾਲ ਪਿੰਡਾਂ ਦੀ ਡਿਵੈਲਪਮੈਂਟ ਨਾਲ ਜੁੜੀਆਂ ਹੁੰਦੀਆਂ। ਔਰ ਪਿੰਡਾਂ ਦੀ ਡਿਵੈਲਪਮੈਂਟ ਨਾਲ ਜਿਹੜਾ ਤੀਜਾ ਇਹਨਾਂ ਦਾ ਸਤੰਭ ਹੈ, ਉਹ ਪੰਚਾਇਤਾਂ ਹੈ। ਪੰਚਾਇਤਾਂ ਦੇ ਮਾਧਿਅਮ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਸਹਿਯੋਗ ਦੇ ਨਾਲ ਅਸੀਂ ਪਿੰਡਾਂ ਦਾ ਵਿਕਾਸ ਕਰਨਾ, ਜਿਹਦੇ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਆ ਫੰਡ, ਪੈਸਾ। ਪੈਸੇ ਦੀ ਅਸੀਂ ਵਰਤੋਂ ਕਰਨੀ ਹੁੰਦੀ ਹੈ। ਔਰ ਮੈਨੂੰ ਹੈਰਾਨੀ ਹੋਈ ਜਦੋਂ ਮੈਂ ਇਸ ਇਲੈਕਸ਼ਨ ਦੇ ਵਿੱਚ ਮੈਂ ਕਹਿ ਲਓ ਇਨਵੋਲਵਮੈਂਟ ਕੀਤੀ ਆ ਬੜੇ ਪਿੰਡ ਦੇ ਸਤਰ ਤੱਕ, ਤਾਂ ਜਦੋਂ ਜਾਣਕਾਰੀਆਂ ਸਾਹਮਣੇ ਆਈਆਂ, ਉਹ ਮੈਨੂੰ ਲੱਗਾ ਕਿ ਪੰਜਾਬੀਆਂ ਦੇ ਸਾਰਿਆਂ ਦੇ ਨਾਲ ਉਹ ਜਾਣਕਾਰੀਆਂ ਜਿਹੜੀਆਂ ਆ, ਉਹ ਸਾਂਝੀਆਂ ਕਰਨੀਆਂ ਬਹੁਤ ਜ਼ਰੂਰੀ ਆ। ਪੰਚਾਇਤ ਵਿਕਾਸ ਦੀ ਇੱਕ ਮੁੱਢਲੀ ਇਕਾਈ ਆ, ਜਿਹਨੂੰ ਸਰਕਾਰ ਨੇ ਫੰਡ ਦੇਣਾ ਹੁੰਦਾ, ਪੈਸਾ ਦੇਣਾ ਹੁੰਦਾ। ਔਰ ਮੈਨੂੰ ਹੈਰਾਨੀ ਹੋ ਰਹੀ ਆ ਕਿ ਪੰਜਾਬ ਦੇ ਅੰਦਰ ਉਹ ਸਰਕਾਰ ਚੱਲ ਰਹੀ ਆ ਜਿਹਨੇ ਪੰਚਾਇਤਾਂ ਤੋਂ 5.5% ਪੈਸਾ ਵਾਪਸ ਲੈ ਲਿਆ। ਅੱਜ ਤੱਕ ਐਦਾਂ ਅਜਿਹਾ ਨਹੀਂ ਹੋਇਆ ਕਿ ਜਿਹੜੀਆਂ ਪੰਚਾਇਤਾਂ ਆ, ਉਹ ਆਪਣਾ ਪੈਸਾ ਸਰਕਾਰ ਨੂੰ ਦੇਣ। ਹਮੇਸ਼ਾ ਸਰਕਾਰ ਨੇ ਪੰਚਾਇਤਾਂ ਨੂੰ ਪੈਸਾ ਦੇਣਾ ਹੁੰਦਾ ਸੀ, ਪਰ ਪੰਜਾਬ ਦੇ ਅੰਦਰ ਜਿਹੜੀ ਹਨੇਰਗਰਦੀ ਦੀ ਸਰਕਾਰ ਆ, ਉਹਨੇ ਪੰਚਾਇਤਾਂ ਨੂੰ ਜਿਹੜਾ ਪੈਸਾ ਸੀ ਉਹ ਵਾਪਸ ਲੈ ਲਿਆ। ਤਾਂ ਮੈਨੂੰ ਇਹ ਲੱਗਦਾ ਕਿ ਜਦੋਂ ਪੰਚਾਇਤਾਂ ਦੇ ਨਾਲ ਅਜਿਹਾ ਕੰਮ ਹੋਇਆ, ਤਾਂ ਸਰਕਾਰ ਨੂੰ ਵੈਸੇ ਹੀ ਮੌਲਿਕ ਅਧਿਕਾਰ ਹੈ ਨਹੀਂ ਡਿਵੈਲਪਮੈਂਟ ਦੇ ਨਾਂ ਤੇ ਪੰਚਾਇਤਾਂ ਤੋਂ ਵੋਟ ਮੰਗਣ ਦਾ। ਸੋ ਇੱਕ ਤਾਂ ਇਹ ਸਰਕਾਰ ਦਾ ਫੇਲੀਅਰ। ਦੂਜਾ, ਜਿਸ ਜ਼ੋਨ 'ਚ ਅੱਜ ਤੁਸੀਂ ਵੀਰ ਬੈਠੇ ਹੋ, ਇਹਨੂੰ ਅਸੀਂ ਜਹਾਨ ਖੇਲਾਂ ਜ਼ੋਨ ਕਹਿੰਦੇ ਆ। ਔਰ ਇਹ ਜਹਾਨ ਖੇਲਾਂ ਜ਼ੋਨ ਜਿਹੜਾ ਆ, ਇਹ ਜੁੜਦਾ ਜਾ ਕੇ ਹਿਮਾਚਲ ਦੇ ਨਾਲ, ਬਿਲਕੁਲ ਇਸ ਤੋਂ ਕੁਝ ਕਿਲੋਮੀਟਰ ਦੂਰ ਤੋਂ ਹਿਮਾਚਲ ਜਿਹੜਾ ਆ, ਉਹ ਸ਼ੁਰੂ ਹੋ ਜਾਂਦਾ। ਔਰ ਬਹੁਤ ਸਾਰੇ ਲੋਕ, ਸੈਂਕੜੇ ਯਾਤਰੀ, ਬਾਬਾ ਬਾਲਕ ਨਾਥ ਜੀ ਧਾਰਮਿਕ ਸਥਾਨ ਹੈ, ਇਸ ਸੜਕ ਤੋਂ ਨਿਕਲ ਕੇ ਜਾਂਦੇ ਨੇ। ਔਰ ਇਹ ਊਨਾ ਰੋਡ ਸਾਡੀ ਇਸ ਜਿਹੜੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਆ, ਉਹਨੂੰ ਊਨਾ ਰੋਡ ਬਿਲਕੁਲ ਸੈਂਟਰ ਚੋਂ ਲਗਭਗ ਚੀਰਦੀ ਆ। ਤੇ ਮੈਨੂੰ ਦੱਸਦੇ ਹੋਏ ਇਹ ਵੀ ਦੁੱਖ ਹੋ ਰਿਹਾ ਕਿ ਅੱਜ ਤੁਸੀਂ ਇਸ ਸੜਕ ਤੇ ਆਏ ਹੋ, ਇਸ ਸੜਕ ਨੂੰ 4.5 ਸਾਲ ਪਹਿਲਾਂ ਮੁੱਦਾ ਬਣਾ ਕੇ ਸਾਡੇ ਇੱਥੇ ਦੇ ਵਿਧਾਇਕ, ਜਿਨ੍ਹਾਂ ਨੇ ਸੜਕ 'ਚ ਪਏ ਟੋਇਆਂ ਦੇ ਵਿੱਚ ਝੋਨਾ ਲਗਾਇਆ ਸੀ, ਪਾਣੀ ਖੜਾ ਸੀ, ਝੋਨਾ ਲਗਾਇਆ ਸੀ ਔਰ ਲੋਕਾਂ ਨੂੰ ਗੁੰਮਰਾਹ ਕੀਤਾ ਸੀ, ਅੱਜ 4.5 ਸਾਲ ਬੀਤ ਜਾਣ ਤੋਂ ਬਾਅਦ ਉਸ ਸੜਕ ਦਾ ਹਾਲ ਉਂਝ ਦਾ ਉਂਝ ਹੀ ਹੈ। ਇੱਥੋਂ ਵੀ ਜਿਹੜੀ ਸਰਕਾਰ ਆ, ਵਿਕਾਸ ਪੱਖੋਂ ਲਾਂਭੇ ਰਹਿ ਗਈ ਆ। ਤੀਸਰਾ, ਜਿਹੜੀ ਇਹ ਸਾਡੀ ਕਨਸਟੀਚੁਐਂਸੀ ਹੈ, ਜਿਹੜੀ ਸਾਡੀ ਆਹ ਵਾਲੀ ਜ਼ਿਲ੍ਹਾ ਪ੍ਰੀਸ਼ਦ ਕਨਸਟੀਚੁਐਂਸੀ ਹੈ, ਇਹਦੇ ਚ ਲਗਭਗ 41,000 ਦੇ ਕਰੀਬ ਵੋਟਰ ਆ, 41,000 ਕਰੀਬ ਵੋਟਰ ਆ। ਔਰ ਤੁਸੀਂ ਹੈਰਾਨ ਹੋਗੇ ਤੁਹਾਨੂੰ ਕਿ 19,000 ਦੇ ਕਰੀਬ ਮਹਿਲਾ ਵੋਟਰ ਨੇ।
ਤੇ ਪੰਜਾਬ ਦੇ ਅੰਦਰ ਜੇਕਰ ਮੈਂ ਕਹਿੰਦਾ ਸਭ ਤੋਂ ਵੱਧ ਕਿਸੇ ਦੇ ਇਮੋਸ਼ਨ ਨਾਲ ਖੇਲਿਆ ਗਿਆ ਤਾਂ ਉਹ ਮਹਿਲਾਵਾਂ ਦੇ ਇਮੋਸ਼ਨਸ ਦੇ ਨਾਲ ਖੇਲਿਆ ਗਿਆ, ਕਿਉਂਕਿ ਮੈਂ ਆਪਣੀ ਕਨਸਟੀਚੁਐਂਸੀ ਦੀ ਗੱਲ ਕਰਾਂ, 19,000 ਜੇ ਆਪਾਂ ਲੇਡੀਜ਼ ਦੀ ਗੱਲ ਕਰ ਲਈਏ ਤਾਂ ਅੱਜ ਜਿਹਨੂੰ 1-1 ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਦੇਣ ਦਾ, ਅੱਜ 4 ਸਾਲ ਬੀਤ ਜਾਣ ਤੋਂ ਬਾਅਦ ਕੱਲੀ ਕੱਲੀ ਜਨਾਨੀ ਦਾ 48 48 ਹਜ਼ਾਰ ਸਰਕਾਰ ਦੇਣਦਾਰ ਆ। ਸੋ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਨੂੰ ਆ 19,000 ਵੋਟਰ ਨੂੰ ਤਸੱਲੀ ਦੇਣ ਲਈ, ਹੌਸਲਾ ਦੇਣ ਲਈ ਕੋਈ ਸ਼ਬਦ ਹਨ। ਸੋ ਮੈਂ ਜਿਹੜੇ ਪ੍ਰਮੁੱਖ ਮੁੱਦੇ ਸੀ ਉਹ ਇਸ ਗੱਲ ਤੇ ਕੀਤਾ। ਦੂਸਰਾ, ਇਹਦੇ ਨਾਲ ਨਾਲ ਮੈਂ ਇੱਕ ਹੋਰ ਬਹੁਤ ਵੱਡਾ ਜਿਹੜਾ ਜ਼ਿਕਰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਆਪਣੀ ਕਨਸਟੀਚੁਐਂਸੀ ਤੋਂ ਬਾਹਰ ਨਿਕਲ ਕੇ। ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਅੰਦਰ ਜਿੰਨੇ ਵੀ ਬਾਈ ਇਲੈਕਸ਼ਨ ਹੋਏ ਆ, ਉਹ ਕੋਈ ਵੀ ਪੋਲੀਟੀਕਲ ਪਾਰਟੀ, ਸ਼੍ਰੋਮਣੀ ਅਕਾਲੀ ਦਲ ਤਾਂ ਲੜ ਹੀ ਰਿਹਾ, ਕੋਈ ਵੀ ਪੋਲੀਟੀਕਲ ਪਾਰਟੀ ਨਹੀਂ ਲੜ ਰਹੀ। ਜੇ ਸਰਕਾਰ ਲੜ ਰਹੀ, ਸਰਕਾਰ ਵੀ ਨਹੀਂ ਲੜ ਰਹੀ। ਸਰਕਾਰ ਵੱਲੋਂ ਇੱਕ ਨਵੀਂ ਪਾਰਟੀ ਬਣਾਈ ਗਈ ਹੈ ਜਿਹਦਾ ਨਾਮ ਪੀਪੀ ਹੈ, ਪੰਜਾਬ ਪੁਲਿਸ ਪਾਰਟੀ। ਉਹ ਸਰਕਾਰ ਵੱਲੋਂ ਸਰਕਾਰੀ ਤੰਤਰ ਜਿਹੜਾ ਆ ਉਹ ਇਲੈਕਸ਼ਨ ਲੜ ਰਿਹਾ ਤੇ ਉਹਦਾ ਮੁਕਾਬਲਾ ਸਿੰਪਲ ਤੌਰ ਤੇ ਜੇ ਮੈਂ ਕਹਾਂ ਤਾਂ ਇੱਕੋ ਹੀ ਪਾਰਟੀ ਕਰ ਸਕੀ ਆ, ਸ਼੍ਰੋਮਣੀ ਅਕਾਲੀ ਦਲ, ਉਹਦੇ ਸੁਪਰੀਮੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ। ਤੁਹਾਡੇ ਮਾਧਿਅਮ ਨਾਲ ਮੈਂ ਵੀ ਦੱਸਣਾ ਚਾਹੁੰਦਾ, ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਧੱਕਾ ਕਰਨ ਦਾ ਰਿਵਾਜ ਪਾਇਆ ਸੀ, ਤੁਹਾਨੂੰ ਉਹਦਾ ਮੂੰਹ ਤੋੜ ਜਵਾਬ ਤਰਨ ਤਾਰਨ 'ਚ ਅਸੀਂ ਦਿੱਤਾ। ਅੱਜ ਵੀ ਸਾਡੇ ਇਸ ਕੈਂਡੀਡੇਟ ਨੂੰ, ਜਿਹੜਾ ਕਿ ਵਿਨਿੰਗ ਪੋਜੀਸ਼ਨ 'ਚ ਔਰ ਬਹੁਤ ਵੱਡੀ ਲੀਡ ਨਾਲ ਜਿੱਤ ਰਿਹਾ, ਉਹਨੂੰ ਵੀ ਅਲੱਗ-ਅਲੱਗ ਤਰੀਕਿਆਂ ਦੇ ਨਾਲ ਵਪਾਰਕ ਤੌਰ ਤੇ ਪਰੇਸ਼ਾਨ ਕਰਨ ਦੀਆਂ ਕੋਸ਼ਿਸ਼ਾਂ ਚੱਲਦੀਆਂ, ਪਰ ਅਸੀਂ ਚੜ੍ਹਦੀ ਕਲਾ 'ਚ ਹਾਂ, ਘਬਰਾਉਣੇ ਵਾਲੇ ਨਹੀਂ। ਲੇਕਿਨ ਇਹ ਮੈਂ ਬੇਨਤੀ ਜ਼ਰੂਰ ਕਰੂੰਗਾ ਕਿ ਜਿਹਾ ਬੀਜੂਗੇ ਉਸ ਵੱਢਣ ਵਾਸਤੇ ਤਿਆਰ ਵੀ ਰਹੀਓ। ਸੋ ਮੈਂ ਪੱਤਰਕਾਰ ਬੰਧੂਆਂ ਦੇ ਮਾਧਿਅਮ ਦੇ ਨਾਲ ਪੰਜਾਬ ਦੀ ਜਨਤਾ ਨੂੰ, ਖਾਸ ਕਰਕੇ ਜ਼ਿਲ੍ਹਾ ਪਰਿਸ਼ਦ ਜਹਾਨ ਖੇਲਾਂ ਜਿਹੜਾ ਹੈ, ਇਹਨਾਂ ਦੇ ਜਿਹੜੇ ਵੋਟਰ ਨੇ, ਸਪੋਰਟਰ ਨੇ, ਖਾਸ ਕਰ ਜਿਹੜੀ ਆ 19,667 ਮਹਿਲਾਵਾਂ ਦੀ ਵੋਟ ਆ, ਇਹਨੂੰ ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਆਹ ਇਲੈਕਸ਼ਨ ਤੁਹਾਡਾ ਬਦਲਾ ਲੈਣ ਦਾ ਇਲੈਕਸ਼ਨ ਹੈ। ਸੋ ਕਿਰਪਾ ਕਰਕੇ ਜਿਹੜੀ ਆਪਣੀ ਕੱਲੀ ਕੱਲੀ ਵੋਟ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪੋਸਟ ਕਰਕੇ ਤੁਸੀਂ ਆਪਣਾ ਬਦਲਾ ਲੈ ਸਕਦੇ ਹੋ।